ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੇ ਨਾਲ ਹੀ ਉਹ ਕਹਿੰਦੇ ਸੀ, ਜੋ आवत को आदर ना करे, चलत न पूछे बात, तुलसी ऐसे मीत को सिर में डारो खाक। ਛੱਡ ਕੇ ਤੇ ਵੱਢ ਕੇ ਤੇ ਘੋੜੀ ਲੈ ਗਏ।
ਅੱਛਾ। ਘੋੜੀ। ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਪਦਮ ਸ਼੍ਰੀ, ਬਹੁਤ ਵੱਡੀ ਸ਼ਖਸੀਅਤ ਵਾ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਪਾਪਾ ਜੀ ਕਹਿੰਦੇ ਆਂ, ਔਰ ਪੂਰਨ ਚੰਦ ਵਡਾਲੀ ਜੀ, ਜਿਹੜੇ ਕਿ ਇੱਕ ਕਿਸੇ ਵੀ ਪਰਿਚੇ ਦੇ ਜਾਂ ਕਿਸੇ ਵੀ ਗੱਲਬਾਤ ਦੇ ਮੁਹਤਾਜ ਨਹੀਂ ਹੈਗੇ। ਪਾਪਾ ਜੀ ਬਾਰੇ ਤੇ ਜਿੰਨੀਆਂ ਮਰਜ਼ੀ ਗੱਲਾਂ ਕਰ ਲਓ, ਓਨੀਆਂ ਹੀ ਥੋੜ੍ਹੀਆਂ ਨੇ। ਕੋਸ਼ਿਸ਼ ਕਰਾਂਗਾ ਕਿ ਮੈਂ ਘੱਟ ਬੋਲਾਂ ਤੇ ਪਾਪਾ ਜੀ ਦੀ ਗੱਲਬਾਤ ਜਿਹੜੀ ਆ, ਉਹ ਵੱਧ ਤੋਂ ਵੱਧ ਅਸੀਂ ਦਰਸ਼ਕਾਂ ਨੂੰ ਜਿਹੜੀ ਆ ਉਹ ਸੁਣਾਈਏ। ਔਰ ਖਾਸ ਤੌਰ ਤੇ ਮੈਂ ਇੱਥੇ ਜ਼ਿਕਰ ਕਰਨਾ ਚਾਹਵਾਂਗਾ, ਸਾਡੀ ਬਹੁਤ ਵਧੀਆ ਸ਼ਖਸੀਅਤ ਸਾਡੇ ਨਾਲ ਜੁੜ ਚੁੱਕੇ ਨੇ ਲੱਕੀ ਸੱਭਰਵਾਲ ਜੀ, ਜਿਹੜੇ ਕਿ ਸ਼ਹਿਰ ਧਾਰੀਵਾਲ ਔਰ ਗੁਰਦਾਸਪੁਰ ਜ਼ਿਲ੍ਹੇ ਦੀ ਆਪਣੇ ਆਪ ਦੇ ਵਿੱਚ ਇੱਕ ਬੜੀ ਹੀ ਵਧੀਆ ਸਮਾਜਿਕ ਸ਼ਖਸੀਅਤ ਨੇ। ਹਰੇਕ ਦੀ ਮਦਦ ਕਰਨਾ ਜਿਹੜਾ ਵਾ ਇਹਨਾਂ ਦਾ ਧਰਮ ਆ। ਔਰ ਇਹਨਾਂ ਦੇ ਗ੍ਰਹਿ ਵਿਖੇ ਜਿਹੜਾ ਵਾ ਅੱਜ ਪਾਪਾ ਜੀ ਆਏ ਆ ਔਰ ਸਾਨੂੰ ਵੀ ਗੱਲਬਾਤ ਦਾ ਜਿਹੜਾ ਮੌਕਾ ਮਿਲਿਆ ਵਾ, ਇਹਨਾਂ ਦਾ ਵੀ ਧੰਨਵਾਦ ਆ ਲੱਕੀ ਸੱਭਰਵਾਲ ਭਾਜੀ ਦਾ। ਸੋ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਨੇ ਆਂ। ਪਾਪਾ ਜੀ, ਸਭ ਤੋਂ ਪਹਿਲਾਂ ਸਾਡੇ ਨਿਊਜ਼ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਆ।
ਬਿਲਕੁਲ ਜੀ, ਵਾਹ ਜੀ, ਜਿਉਂਦੇ ਰਹੋ ਮਹਾਰਾਜ ਜੀ।
ਇਹ ਪਾਪਾ ਜੀ, ਗੱਲਾਂ ਤੇ ਬਹੁਤ ਸਾਰੀਆਂ ਨੇ। ਮੈਂ ਚਾਹੁੰਦਾ ਵਾਂ ਵੀ ਥੋੜ੍ਹਾ ਜਿਹਾ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ ਨਾ ਜਿਹੜਾ ਤੁਹਾਡਾ ਫੇਵਰਟ ਸੌਂਗ ਵਾ, ਉਹ ਮਾੜਾ ਜਿਹਾ ਗਾ ਕੇ ਦੱਸ ਦਿਓ ਦਰਸ਼ਕਾਂ ਨੂੰ।
ਅੱਛਾ, ਫੇਰ ਪਤਾ ਲੱਗਣਾ ਉਹਨਾਂ ਨੂੰ ਵੀ ਉਹੀ ਨੇ।
ਹਾਂਜੀ।
ਅੱਛਾ, ਓਦਾਂ ਨਹੀਂ ਪਤਾ ਲੱਗਦਾ।
ਥੋੜ੍ਹੀ ਆਵਾਜ਼ ਜ਼ਰਾ ਸੁਣਾ ਦਿਓ ਜੀ।
ਅੱਛਾ ਜੀ। ਅੱਛਾ, ਇੱਕ ਚੀਜ਼ ਸਾਡੀ ਹੈ।
ਜੀ।
ਤੂੰ ਮਾਨੇ ਜਾਂ ਨਾ ਮਾਨੇ ਦਿਲਦਾਰਾ, ਜੀ, ਅਸਾਂ ਤੇ ਤੈਨੂੰ ਰੱਬ ਮੰਨਿਆ।
ਕਿਆ ਬਾਤ।
ਦੱਸ ਹੋਰ ਕਿਹੜਾ ਰੱਬ ਦਾ ਦੁਆਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਵਾਹ। ਕਿਉਂਕਿ ਰੱਬ ਇਹਦੇ ਵਿੱਚ ਹੀ ਹੈ, ਬਾਹਰ ਤੇ ਹੈ ਨਹੀਂ।
ਬਿਲਕੁਲ ਜੀ, ਬਿਲਕੁਲ।
ਤੂੰ ਮਾਨੇ ਜਾਂ ਨਾ, ਤੂੰ ਮਾਨੇ ਜਾਂ ਨਾ, ਓ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਂ ਨਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਦੱਸ ਹੋਰ ਕਿਹੜਾ ਰੱਬ ਦਾ ਦੁਆਰਾ, ਓ ਦੱਸ ਹੋਰ ਕਿਹੜਾ ਰੱਬ ਦਾ ਦੁਆਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਂ ਨਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਵਾਹ ਵਾਹ। ਸੋ ਬੜਾ ਪਿਆਰਾ ਸੌਂਗ ਆ, ਵਰਲਡ ਫੇਮਸ, ਤੂੰ ਮਾਨੇ ਜਾਂ ਨਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਪਾਪਾ ਜੀ, ਅੱਜ ਅਚਾਨਕ ਮੌਸਮ ਨੇ ਬੜੀ ਕਰਵਟ ਲਈ ਆ ਔਰ ਠੰਡ ਬੜੀ ਜ਼ਿਆਦਾ ਵੱਧ ਗਈ ਆ। ਠੰਡ ਨੂੰ ਲੈ ਕੇ ਕੋਈ ਗੱਲ ਸੁਣਾ ਦਿਓ।
ਦੇਖੋ ਜੀ, ਇਹ ਮੌਸਮ ਹੁੰਦੇ ਨੇ ਆਪੋ ਆਪਣੇ।
ਹਾਂ ਜੀ।
ਕਿਉਂਕਿ ਰੰਗ ਬਦਲਦੇ ਰਹਿੰਦੇ ਨੇ।
ਜੀ।
ਰੰਗ ਬਦਲਦੇ ਰਹਿੰਦੇ ਨੇ ਕਿ ਇਹ ਜਿਹੜੀਆਂ ਰੁੱਤਾਂ ਨੇ, ਸਭ ਆਪਣੇ ਆਪਣੇ ਰੁੱਤ ਨੂੰ ਲੋਕੀ ਪਸੰਦ ਕਰਦੇ ਨੇ।
ਜੀ।
ਤੇ ਸੋ ਇਸ ਵਾਸਤੇ ਸਰਦੀਆਂ ਵੀ ਹੈਗੀਆਂ ਨੇ, ਗਰਮੀਆਂ ਵੀ ਹੈਗੀਆਂ ਨੇ। ਤੇ ਇੱਕ ਬੰਦਾ ਮੈਨੂੰ ਆਂਹਦਾ ਹੈ, ਪੁੱਛਦਾ, "ਮਹਾਰਾਜ ਜੀ, ਇਹ ਦੱਸੋ ਵੀ ਹੁਣ ਇੰਨੀ ਠੰਡ ਹੈ ਤੇ ਉਹ ਗਰਮੀ ਕਿੱਥੇ ਚਲੀ ਗਈ ਹੈ?"
ਆਹਾ, ਅੱਛਾ।
ਆਹ ਸਵਾਲ ਪੁੱਛਿਆ ਮੈਨੂੰ।
ਜੀ, ਜੀ।
ਆਂਹਦਾ, "ਹੁਣ ਇੰਨੀ ਠੰਡ ਹੈ ਤੇ ਗਰਮੀ ਕਿੱਥੇ ਚਲੀ ਗਈ ਹੈ? ਤੇ ਜਦੋਂ ਇਹਨੂੰ ਕਹਿੰਦੇ ਨੇ ਗਰਮੀ ਹੁੰਦੀ ਤਾਂ ਠੰਡ ਕਿੱਥੇ ਚਲੀ ਜਾਂਦੀ ਹੈ?" ਮੈਂ ਕਿਹਾ, "ਅੱਛਾ ਬਈ, ਹੁਣ ਫਿਰ ਮੈਂ ਤੈਨੂੰ ਦੱਸਣਾ ਪਊ ਭਰਾਵਾ ਮੈਨੂੰ ਵੀ ਠੰਡ ਹੁਣ ਇਸ ਵੇਲੇ ਠੰਡ ਉੱਤੇ ਹੁਣ ਆ ਗਈ ਹੈ ਨਾ ਉੱਤੇ ਬਹੁਤ।
ਜੀ।
ਹੁਣ ਗਰਮੀ ਜਿਹੜੀ ਹੈ ਉਹ ਥੱਲੇ, ਮੈਂ ਕਿਹਾ, ਪਤਾਲ 'ਚ ਚਲੀ ਗਈ ਹੈ। ਪਤਾਲ 'ਚ।
ਜੀ।
ਆਂਹਦਾ ਜੀ, ਕਿਸ ਤਰ੍ਹਾਂ? ਮੈਂ ਕਿਹਾ, ਤੁਸੀਂ ਪਾਣੀ ਜਦੋਂ ਇਹਨੂੰ ਕਹਿੰਦੇ ਵੀ ਮੋਟਰ ਛੱਡੋਗੇ, ਬੰਬੀ ਛੱਡੋਗੇ ਤੇ ਵਿੱਚੋਂ ਹਵਾ ਨਿਕਲਦੀ, ਗਰਮ ਨਿਕਲਦਾ ਪਾਣੀ ਕਿ ਨਹੀਂ? ਆਂਹਦਾ ਜੀ ਨਿਕਲਦਾ। ਮੈਂ ਕਿਹਾ, ਇਸ ਵਕਤ ਉਹ ਥੱਲੇ ਗਈ ਹੁੰਦੀ ਹੈ ਗਰਮੀ, ਉਦੋਂ ਪਾਣੀ ਉਹ ਗਰਮ ਨਿਕਲਦਾ। ਵਾਹ। ਤੇ ਆਂਹਦਾ ਜਦੋਂ ਇਹਨੂੰ ਕਹਿੰਦੇ ਨੇ ਵੀ ਗਰਮੀ ਹੁੰਦੀ ਉਦੋਂ ਠੰਡ, ਮੈਂ ਕਿਹਾ ਉਦੋਂ ਪਤਾਲ 'ਚ ਗਈ ਹੁੰਦੀ ਠੰਡ। ਅਖੇ ਉਹ ਕਿਸ ਤਰ੍ਹਾਂ? ਮੈਂ ਕਿਹਾ ਜਦੋਂ ਇਹਨੂੰ ਕਹਿੰਦੇ ਨੇ ਅਸੀਂ ਗਰਮੀਆਂ ਦੇ ਵਿੱਚ ਨਲਕਿਆਂ ਦਾ ਪਾਣੀ ਵੀ ਗਰਮ ਹੁੰਦਾ ਤੇ ਅਸੀਂ ਆਖਦੇ ਨੇ ਹੋਰ ਗੇੜ, ਹੋਰ ਗੇੜ, ਜ਼ਰਾ ਠੰਡਾ ਨਿਕਲੇ, ਉਸ ਵੇਲੇ ਠੰਡਾ ਨਿਕਲਦਾ ਜਦੋਂ ਜ਼ਿਆਦਾ ਗੇੜੀਏ, ਇਸ ਵਾਸਤੇ ਉਦੋਂ ਠੰਡ ਥੱਲੇ ਗਈ ਹੁੰਦੀ।
ਜੀ, ਜੀ। ਸੋ ਮੇਨ ਗੱਲਬਾਤ ਜਿਹੜੀ ਆ, ਦੇਖੋ, ਖੁਸ਼ ਰਹਿਣਾ ਜਿਹੜਾ ਵਾ ਸਭ ਤੋਂ ਜ਼ਰੂਰੀ ਆ ਅੱਜ ਦੇ ਸਟ੍ਰੈਸ ਭਰੇ ਮਾਹੌਲ ਵਿੱਚ। ਔਰ ਪਦਮ ਸ਼੍ਰੀ ਪੂਰਨ ਚੰਦ ਵਡਾਲੀ ਜੀ ਨਾਲ ਗੱਲਬਾਤ ਦਾ ਸਿਲਸਿਲਾ ਅਸੀਂ ਜਾਰੀ ਰੱਖਾਂਗੇ ਔਰ ਕੋਸ਼ਿਸ਼ ਕਰਦੇ ਹਾਂ ਕਿ ਅੱਜ ਦਰਸ਼ਕਾਂ ਨੂੰ ਵੀ ਅਸੀਂ ਜਿਹੜਾ ਵਾ ਉਹ ਹਸਾਵਾਂਗੇ। ਸੋ ਗੱਲਬਾਤ ਨੂੰ ਅਗਲੇ ਪੜਾਅ ਤੇ ਤੋਰਦੇ ਹਾਂ। ਪਾਪਾ ਜੀ, ਉਹ ਗੱਲ ਦੱਸਿਓ ਜਦੋਂ ਤੁਸੀਂ ਇੱਕ ਵਾਰੀ ਦੁਬਈ ਦੇ ਬੁਰਜ ਖਲੀਫਾ ਤੇ ਗਏ ਤੇ ਉਹ ਤਾਂ ਜਦੋਂ ਮੰਜ਼ਿਲਾਂ ਤੇ ਜਾਈ ਜਾਂਦੇ, ਉਹ ਕੀ ਗੱਲ ਹੋਈ ਸੀਗੀ?
<laughs> ਓ ਭਰਾਵਾ, ਦੱਸੋ ਹੁਣ ਵੀ ਇੰਨਾ ਉੱਚਾ ਜੀ ਜਾਣਾ।
ਜੀ।
ਕਹਿਣਾ ਦੇਖੋ ਪਰਮੇਸ਼ਰ ਕਿੰਨੀ ਦੂਰ, ਰੱਬ ਕਿੰਨੀ ਦੂਰ ਉੱਚਾ ਹੈ।
ਜੀ।
ਇਹ ਇਹਨੂੰ ਕਹਿੰਦੇ ਨੇ, ਮੈਂ ਕਿਹਾ ਕਿੰਨੀ ਦੂਰ ਉੱਚੇ ਚੜ੍ਹਦੇ ਚੜ੍ਹਦਾ ਬੰਦਾ ਚਲਾ ਗਿਆ, ਖੁਦਾ ਦੇ ਕੋਲ ਉੱਥੇ ਤੇ ਪਹੁੰਚ ਗਏ ਨੇ।
ਜੀ।
ਜਦੋਂ ਉੱਤੋਂ ਕੁਝ ਮਾਰੇਗਾ ਖੁਦਾ ਨੂੰ, ਉਦੋਂ ਹੀ ਮੁੜਨਾ ਜੀ। ਪਹਿਲਾਂ ਹੀ ਮੁੜ ਪਾਓ ਤੁਸੀਂ।
ਜੀ।
ਸੋ ਇਸ ਵਾਸਤੇ ਉਹ ਇਹਨੂੰ ਕਹਿੰਦੇ ਨੇ ਵੀ ਸਾਨੂੰ ਉਹ ਲੋਕ ਵੀ ਦੇਖ ਕੇ ਆਖਦੇ ਨੇ, ਤੁਸੀਂ ਗੱਲ ਟਾਈਮ ਦੀ ਕਰਦੇ ਹੋ ਕਦੇ, ਵੀ ਖੁਸ਼ ਕਰਦੇ ਹੋ।
ਜੀ। ਜੀ।
ਮੈਂ ਕਿਹਾ ਇੱਕ ਬੰਦਾ ਮੈਨੂੰ ਮਿਲਦਾ ਹੈ, ਉਹਦੇ ਇਹਨੂੰ ਕਹਿੰਦੇ ਨੇ ਵੀ ਇੱਕ ਬੱਚਾ, ਇਹਨੂੰ ਕਿ ਤਿੰਨ ਬੱਚੇ ਬਾਹਰ ਨੇ, ਆਪ ਪ੍ਰਿੰਸੀਪਲ ਹੈ।
ਜੀ। ਜੀ। ਜੀ।
ਉਹ ਜਦੋਂ ਮੈਨੂੰ ਕਿਤੇ ਮਿਲਦਾ ਐ ਨਾ, ਤੇ ਮੈਨੂੰ اک ਗੱਲ اوہ کہندا، "ਮਹਾਰਾਜ, ਮੈਨੂੰ ਥੋੜ੍ਹਾ جیہا ਪ੍ਰਸ਼ਾਦ ਦੇ ਦਿਓ।" ਮੈਂ ਕਿਹਾ, "ਪ੍ਰਸ਼ਾਦ ਕਾਹਦਾ ਦੇ ਦੇਵਾਂ ਇਹਨੂੰ? ਕੀ ਐ ਜੀ, ਕਿਹੜਾ ਪ੍ਰਸ਼ਾਦ?" ਆਂਹਦਾ, "ਜੀ, ਮੈਨੂੰ ਹਾਸਾ ਨਹੀਂ ਆਉਂਦਾ।" ਅੱਛਾ। ਆਂਹਦਾ, "ਤੁਸੀਂ ਹਰਦਮ ਖੁਸ਼ ਰਹਿੰਦੇ ਹੋ, ਹੱਸਦੇ ਰਹਿੰਦੇ ਹੋ। ਜੀ। ਤੁਹਾਨੂੰ ਜਦੋਂ ਵੀ ਦੇਖੀ ਦਾ, ਤੁਸੀਂ ਹਰਦਮ ਹੀ ਖੁਸ਼ ਹੀ ਰਹਿੰਦੇ ਹੋ। ਇਹ ਪ੍ਰਸ਼ਾਦ ਮੈਨੂੰ ਥੋੜ੍ਹਾ ਕੁ ਦੇ ਦਿਓ।" ਮੈਂ ਕਿਹਾ ਵੀ ਇਹ ਵੀ ਕੋਈ ਚੀਜ਼ ਇਹਨੂੰ ਹੋਵੇ, ਮੈਂ جیہڑی ਦੇ ਦੇਵਾਂ, ਤੇ ਇਹ ਹਾਸਾ ਕਾਹਦੇ ਨਾਲ ਇਹਨੂੰ ਆਏਗਾ? ਉਹ ਜਦੋਂ ਵੀ ਮੈਨੂੰ ਉੱਥੇ ਮਿਲਦਾ ਨਾ ਸੰਧੂ ਕਲੋਨੀ 'ਚ, ਜੀ। ਤੇ ਮੈਨੂੰ ਇਹੋ ਹੀ ਗੱਲ ਕਰਦਾ ਹੁੰਦਾ ਸੀ, ਚਾਰ ਪੰਜ ਵਾਰੀ ਮੈਨੂੰ ਮਿਲਿਆ, "ਮਹਾਰਾਜ, ਜੀ। ਥੋੜ੍ਹਾ ਜਿਹਾ ਪ੍ਰਸ਼ਾਦ ਦੇ ਦਿਓ।" ਜੀ। ਮੈਂ ਕਿਹਾ, "ਕੀ?" ਆਖਣ ਲੱਗਾ, "ਮੈਨੂੰ ਹਾਸਾ ਨਹੀਂ ਆਉਂਦਾ।" ਜੀ। ਆਪ ਪ੍ਰਿੰਸੀਪਲ ਤੇ ਮੁੰਡੇ ਤਿੰਨ ਬਾਹਰ ਨੇ, ਪੈਨਸ਼ਨ ਬੜੀ ਵਖਤ, ਮੇਰੀ ਉਮਰ ਦਾ ਹੀ ਐ, ਜੀ। 80-85 ਸਾਲ ਦਾ ਹੀ ਉਹ ਵੀ ਸੀ।
ਹਾਂਜੀ, ਹਾਂਜੀ।
ਮੈਂ ਕਿਹਾ, "ਮੇਰੀ ਗੱਲ ਸੁਣ।" ਮੈਂ ਕਿਹਾ, "ਇਹਨੇ ਹਟਣਾ ਨਹੀਂ ਹੁਣ, ਮੈਨੂੰ ਕੋਈ ਦੱਸਣਾ ਪੈਣਾ।" ਮੈਂ ਕਿਹਾ, "ਮੇਰੀ ਗੱਲ ਸੁਣ, ਹਾਸਾ ਪਤਾ ਕਿਉਂ ਨਹੀਂ ਆਉਂਦਾ? ਕੌਣ ਹੱਸਦਾ ਐ? ਜਾਂ ਦੀਵਾਨਾ ਹੱਸੇ ਜਾਂ ਮਸਤਾਨਾ ਹੱਸੇ।" ਆਹਾ। ਜਾਂ ਕੋਈ ਦੀਵਾਨਾ ਬੰਦਾ ਜਾਂ ਕੋਈ ਪਾਗਲ ਬੰਦਾ, ਉਹ ਜੀਹੜਾ ਉਹਨੂੰ ਨਹੀਂ ਪਤਾ, ਉਹ ਹੱਸ ਖਲੋਂਦਾ। ਜਾਂ ਦੀਵਾਨਾ ਹੱਸੇ ਜਾਂ ਮਸਤਾਨਾ ਹੱਸੇ, ਜਾਂ ਜਿਸੇ ਤੂੰ ਤੌਫੀਕ ਦੇ।
ਵਾਹ, ਵਾਹ, ਵਾਹ।
ਜਿਹਦੇ ਤੇ ਤੂੰ ਖੁਸ਼ ਹੋਵੇਂ, ਉਹ ਹੱਸੇਗਾ। ਜੀ। ਤੇ ਮੈਂ ਕਿਹਾ, ਜਦੋਂ ਗੁਰੂ ਗੋਰਖਨਾਥ ਦਾ ਚੇਲਾ ਬਣਿਆ ਨਾ ਪੂਰਨ, ਜੀ। ਤੇ ਉਹਨੂੰ ਘੱਲਿਆ ਵੀ ਸੁੰਦਰਾ ਦੇ ਹੱਥ ਦੀ ਵੀ ਪਿੱਛਿਆ ਲੈ ਕੇ ਆ। ਤੇ ਪੂਰਨ ਗਿਆ ਤੇ ਸੁੰਦਰਾ ਨੂੰ ਕਹਿਣ ਲੱਗਾ, ਜਿਸ ਵੇਲੇ ਜਾ ਕੇ ਅਲਖ ਜਗਾਈ ਤੇ ਸੁੰਦਰਾ ਕਹਿਣ ਲੱਗੀ, "ਮਹਾਰਾਜ, ਉੱਤੇ ਆਓ, 2 ਮਿੰਟ ਉੱਥੇ ਜ਼ਰਾ ਕਿ ਉੱਤੇ ਜ਼ਰਾ ਆਓ, ਬੈਠੋ।" ਜੀ। ਤੇ ਪੂਰਨ ਨੇ ਆਖਿਆ, "ਨਹੀਂ ਬੀਬੀ, ਅਸੀਂ ਰੱਬ ਦੇ ਭਗਤ ਆਂ, ਅਸੀਂ ਪਰਮੇਸ਼ਰ ਨੂੰ ਯਾਦ ਕਰਨ ਵਾਲੇ, ਰੱਬ ਨੂੰ ਅਸੀਂ ਬੈਠਦੇ ਨਹੀਂ ਗੇ।" ਤੇ ਮੈਂ ਕਿਹਾ, ਸੁੰਦਰਾ ਨੇ ਉਹਨੂੰ ਆਖਿਆ ਸੀ ਵੀ ਤੇਰੇ ਜਿਹਿਆਂ ਕੀ ਰੱਬ ਨੂੰ ਯਾਦ ਕਰਨਾ, ਤੇਰੇ ਜਿਹਿਆਂ ਕੀ ਰੱਬ ਨੂੰ ਯਾਦ ਕਰਨਾ, ਜਿਨ੍ਹਾਂ ਖਾਵਣੀ ਅੰਨ ਦੀ ਧੜੀ ਐ ਵੇ, ਉਹਨਾਂ ਕਿਸੇ ਦੇ ਨਾਲ ਕੀ ਹੱਸ ਕੂਣਾ, ਤਬ੍ਹਾ ਜਿਨ੍ਹਾਂ ਦੀ ਅੰਦਰੋਂ ਸੜੀ ਐ।
ਆਹਾ, ਕਿਆ ਬਾਤ ਹੈ, ਕਿਆ ਬਾਤ ਆ। ਸੋ ਪਾਪਾ ਜੀ ਦੇ ਨਾਲ ਹੁਣ ਅਗਲਾ ਕਿੱਸਾ ਜਿਹੜਾ ਵਾ ਉਹ, ਪਾਪਾ ਜੀ, ਇੱਕ ਨਾ ਕਪਿਲ ਸ਼ਰਮਾ ਦਾ ਸ਼ੋਅ ਸੀਗਾ, ਸਾਰੇ ਦਰਸ਼ਕਾਂ ਨੂੰ ਉਹ ਬੜਾ ਯਾਦ ਆ। ਤੁਸੀਂ ਨਾ ਹਸਾ ਹਸਾ ਕੇ ਲੋਕਾਂ ਨੂੰ ਨਾ ਮਤਲਬ ਢਿੱਡੀ ਪੀੜਾਂ ਤੋਂ ਵੀ ਅੱਗੇ ਚੱਲ ਗਿਆ ਸੀ ਕੰਮ। ਉਹਦੀ ਨਾ ਇੱਕ ਗੱਲ ਮੈਨੂੰ ਯਾਦ ਵਾ ਕਿ ਇੱਕ ਜਦੋਂ ਤੁਸੀਂ ਆਪਣੇ ਚੇਲੇ ਦੇ ਵਿਆਹ ਗਏ ਤੇ ਉਹ ਬਿਸਤਰਾ ਗਰਮ, ਮਾੜੀ ਜਿਹੀ ਉਹ ਗੱਲ ਵੀ ਸੁਣਾ ਦਿਓ ਅੱਜ।
ਅੱਛਾ, ਅੱਛਾ।
ਹਾਂਜੀ, ਹਾਂਜੀ। ਉਹ ਕੀ ਗੱਲ ਪਾਪਾ ਜੀ ਹੋਈ ਸੀ?
ਉਹ ਨਾ ਮੈਨੂੰ ਜਦੋਂ ਲੈ ਗਏ ਨਾ, ਜੀ। ਮੈਨੂੰ ਨਹੀਂ ਪਤਾ ਵੀ ਇਹਨੇ ਕੀ ਕਰਾਉਣਾ ਮੇਰੇ ਕੋਲੋਂ। ਅੱਛਾ ਜੀ। ਉਹ ਗੱਲਬਾਤ ਜਦੋਂ ਸ਼ੁਰੂ ਕਰਨ ਲੱਗਾ ਨਾ, ਜੀ। ਤੇ ਮੈਂ ਉਹਨੂੰ ਆਖਿਆ ਵੀ, ਮੈਂ ਕਿਹਾ ਗੱਲ ਇੱਕ, ਮੈਨੂੰ ਇੱਕ ਕੱਪ ਚਾਹ ਦਾ ਪਿਆ ਲਾ। ਜੀ। ਤੇ ਫੇਰ ਮੈਂ ਕਿਹਾ ਤੂੰ ਪੁੱਛ ਲਈਂ, ਜੋ ਮੈਨੂੰ ਪੁੱਛਣਾ ਪੁੱਛ ਲਈਂ। ਜੀ। ਉਹਨੇ ਗੱਲਾਂ ਸ਼ੁਰੂ ਕਰ ਲਈਆਂ। ਤੇ ਮੈਂ ਕਿਹਾ, ਇਹ ਤੇ ਗੱਲਾਂ ਸ਼ੁਰੂ ਕਰ ਬੈਠਾ, ਚਾਹ ਤੇ ਇਹਨੇ ਲਿਆਂਦੀ ਨਹੀਂ। ਮੈਂ ਕਿਹਾ, ਗੱਲ ਸੁਣ, ਮੈਨੂੰ ਇੱਕ ਬਾਤ ਯਾਦ ਆਈ ਹੈ। ਜੀ। ਹਾਂਜੀ, ਉਹ ਸੁਣਨ ਡਿਆ ਪਿਆ ਵੀ ਕੀ? ਮੈਂ ਕਿਹਾ ਕਿ ਮੁੰਡਾ ਮੇਰਾ ਸ਼ਾਗਿਰਦ ਸੀ, ਜੀ। ਤੇ ਉਹਦਾ ਸੀ ਵਿਆਹ ਦਿੱਲੀ ਦਾ। ਜੀ। ਤੇ ਮੈਨੂੰ ਕਹਿੰਦਾ, "ਪਾਪਾ ਜੀ, ਮੇਰੇ ਵਿਆਹ ਤੇ ਜ਼ਰੂਰ ਆਉਣਾ।" ਤੇ ਮੈਂ ਬੰਬੇ ਗਿਆ ਸਾਂ। ਜੀ। ਤੇ ਮੈਂ ਬੰਬੇ ਤੋਂ ਮੁੜਿਆ।
ਤੇ ਮੈਂ ਆ ਕੇ ਉਹਨੂੰ ਆਖਿਆ, ਮੈਂ ਕਿਹਾ, "ਬੇਟੇ, ਜੰਜ ਤੇ ਜਾਣੀ ਸਵੇਰੇ।
ਜੀ, ਜੀ।
ਤੇ ਮੈਂ ਘੜੀ ਆਰਾਮ ਕਰਨਾ।" ਮੈਂ ਕਿਹਾ, "ਮੈਂ ਥੱਕਿਆ," ਮੈਂ ਕਿਹਾ, "ਮੈਂ ਆਰਾਮ ਕਰ ਲਵਾਂ।"
ਹਾਂ ਜੀ।
ਆਂਹਦੇ, "ਬੈੱਡ ਤੇ ਆਓ ਪਾਪਾ ਜੀ।" ਜੀ। ਨਵਾਂ ਬਿਸਤਰਾ ਪਾ ਦਿੱਤਾ। ਜੀ। ਤੇ ਰਜਾਈ ਬੜੀ ਠੰਡੀ, ਇਹੋ ਹੀ ਦਿਨ ਸੀ।
ਜੀ, ਜੀ।
ਤੇ ਉਹ ਮੈਂ 10-15 ਮਿੰਟਾਂ 'ਚ ਗਰਮ ਕੀਤੀ ਤੇ ਮੇਰੇ ਕੋਲ ਆ ਗਏ।
ਜੀ।
ਆਂਹਦੇ, "ਪਾਪਾ ਜੀ," ਆਂਹਦੇ ਵੀ ਪ੍ਰਾਹੁਣੇ ਚਾਰ ਪੰਜ ਹੋਰ ਆ ਗਏ ਨੇ ਤੇ ਇਸ ਵੇਲੇ ਨਾ ਮੰਜੀ ਨਹੀਂ ਕਿਤੇ ਮਿਲਣੀ, ਜੇ ਤੁਸੀਂ ਛੋਟੀ ਮੰਜੀ ਤੇ ਆ ਜਾਓ, ਇਹਦੇ ਅਸੀਂ ਚਾਰ ਪੰਜ ਜਣੇ ਸੌਂ ਜਾਂਗੇ।
ਜੀ।
ਮੈਂ ਕਿਹਾ, "ਚੰਗੇ ਬੇਟੇ।" ਅਜੇ ਮੈਂ ਰਜਾਈ ਉਹੀ ਗਰਮ ਕੀਤੀ ਸੀ ਤੇ ਨਿੱਕੀ ਜਿਹੇ ਮੰਜੇ ਤੇ ਮੈਨੂੰ ਬਿਸਤਰਾ ਪਾ ਦਿੱਤਾ।
ਵਾਹ।
ਰਜਾਈ ਉਹ ਵੀ ਠੰਡੀ ਸੀ।
ਓਕੇ।
ਨਵਾਂ ਹੀ ਬਿਸਤਰਾ।
ਜੀ, ਜੀ।
ਜਦੋਂ ਮੈਂ ਉਹਦੇ ਤੇ ਗਿਆ, ਮੈਂ ਉਹ ਜਦੋਂ ਜਾ ਕੇ ਗਰਮ ਕੀਤੀ ਨਾ, ਤੇ ਫੇਰ ਆ ਗਏ। ਆਂਹਦੇ, "ਪਾਪਾ ਜੀ, ਤੁਸੀਂ ਸਾਡੇ ਗੁਰੂ ਹੋ, ਉਸਤਾਦ ਹੋ, ਜੀ। ਛੋਟੀ ਮੰਜੀ ਬਹੁਤ ਬੁਰੀ ਲੱਗਦੀ ਹੈ, ਤੇ ਤੁਸੀਂ ਇੰਜ ਕਰੋ ਵੀ ਇੱਧਰ ਵੱਡੇ ਮੰਜੇ ਤੇ ਆਓ।" ਜੀ। ਉਹਦੇ ਤੇ ਬਿਸਤਰਾ ਫੇਰ ਨਵਾਂ ਪਾ ਤਾ।
ਓਹੋ।
ਤੇ ਰਜਾਈ ਉਹ ਵੀ ਠੰਡੀ। ਮੈਂ ਕਿਹਾ, "ਪੁੱਤ, ਮੇਰੀ ਗੱਲ ਸੁਣਿਓ।" ਆਂਹਦੇ, "ਦੱਸੋ।" ਜੀ। ਮੈਂ ਕਿਹਾ, "ਮੈਨੂੰ ਸਵਾਉਂਦੇ ਹੋ ਕਿ ਬਿਸਤਰੇ ਹੀ ਗਰਮ ਕਰਵਾਉਂਦੇ ਹੋ? ਵੀ ਚਾਹ ਵੀ ਲਿਆਉਂਦੇ ਹੋ?"
ਜੀ।
ਵੀ ਚਾਹ ਵੀ ਲਿਆਉਂਦੇ ਹੋ? ਚਾਹ ਤੇ ਲਿਆਉਂਦੇ ਨਹੀਂ ਸੀ ਉਹ।
ਕਿਆ ਬਾਤ ਹੈ।
ਨਹੀਂ, ਉਹ ਪਾਪਾ ਜੀ, ਇੱਕ ਉਹ ਦੱਸਣੀ ਹੈ ਗੱਲ, ਉਹ ਕਪਿਲ ਸ਼ਰਮਾ ਜਦੋਂ ਚਾਹ ਨਹੀਂ ਆਈ ਤੇ ਉਹ ਕਿਸੇ ਦੇ ਘਰ ਗਏ ਸੀ ਤੇ ਉਹ ਘਰ ਵਾਲੀ ਉਹਦੀ ਚਾਹ ਕਹਿੰਦੀ, ਹਾਂ।
ਅੱਛਾ, ਅੱਛਾ। ਜੀ। ਉਹ ਨਾ, ਉਹ ਜਦੋਂ ਨਾ ਮੈਨੂੰ ਅਜੇ ਪਹਿਲੇ ਪਹਿਲੇ ਸ਼ੁਰੂ ਕਰਨ ਲੱਗੇ ਤੇ ਮੈਨੂੰ ਨਾ ਉਹ ਦੋ ਜੀ ਕਿਤੇ ਪਹਿਲੇ ਇੱਕ ਦਿਨ ਮੈਨੂੰ ਮਿਲਣ ਆਏ, ਕਹਿਣ ਲੱਗੇ, "ਪਾਪਾ ਜੀ, ਸਾਡੇ ਘਰ ਵੀ ਕਿਤੇ ਚਰਨ ਪਾ ਦਿਓਗੇ ਤੁਸੀਂ?"
ਜੀ, ਜੀ।
ਮੈਂ ਕਿਹਾ, "ਕੁੜੀਏ, ਚਲੋ ਮੈਂ ਆ ਜਾਵਾਂਗਾ, ਕੋਈ ਗੱਲ ਨਹੀਂ, ਕਿਸੇ ਦਿਨ ਮੈਂ ਜ਼ਰੂਰ ਆਵਾਂਗਾ।"
ਜੀ।
ਤੇ ਮੈਂ ਕਿਹਾ, ਇੱਕ ਦਿਨ ਮੇਰਾ ਮੂਡ ਬਣਿਆ, ਮੈਂ ਕਿਹਾ, "ਚਲ ਯਾਰ, ਬੜਾ ਕਰਦੇ ਸਨ," ਤੇ ਮੈਂ ਕਿਹਾ, "ਜਾ ਆਵਾਂ।"
ਹਾਂ ਜੀ।
ਕਿਉਂ ਮੇਰਾ ਕਰਮ ਜਿਹੜਾ ਕੋਈ ਯਾਦ ਕਰਨਾ, ਮੈਨੂੰ ਜ਼ਰੂਰ ਜਾਣਾ ਪੈਂਦਾ ਹੈ। ਜੀ। ਕੋਈ ਮਿਲਣ ਵੀ ਆਉਣਾ ਹੋਵੇ ਨਾ, ਭਾਵੇਂ ਮੈਂ ਕਿਤੇ ਵੀ ਹੋਵਾਂ, ਵੀ ਫੋਨ ਆ ਜਾਏ ਮੈਨੂੰ, "ਪਾਪਾ ਜੀ, ਅਸੀਂ ਮਿਲਣਾ ਸੀ।" ਮੈਂ ਕਹਿੰਦਾ, "ਚਲੋ ਆ ਜਾਓ ਬੇਟਾ, ਮੈਂ ਘਰੇ ਹੀ ਹਾਂ, ਆ ਜਾਓ।"
ਜੀ, ਜੀ।
ਮੈਂ ਉਸ ਵੇਲੇ ਘਰੇ ਹੋਣਾ।
ਹਾਂ ਜੀ।
ਅੱਛਾ, ਉਹਨੇ ਕੀ ਕੀਤਾ, ਮੈਂ ਚਲਾ ਗਿਆ।
ਜੀ।
ਮੈਂ ਜਾ ਕੇ ਉਹਨਾਂ ਦੇ ਘਰ ਤੇ ਅੱਧਾ ਘੰਟਾ ਬੈਠਾ ਹੋਣਾ। ਬੈਠਾ ਮੈਂ ਜਿਸ ਵੇਲੇ ਤੇ ਉਹਨਾਂ ਮੈਨੂੰ ਪਾਣੀ ਵੀ ਨਾ ਲਿਆ ਕੇ ਦਿੱਤਾ, ਚਾਹ ਵੀ ਨਾ ਲਿਆ ਦਿੱਤੀ।
ਜੀ, ਜੀ।
ਤੇ ਮੈਂ ਕਿਹਾ, ਚਲੋ ਅੱਛਾ, ਮੈਂ ਕਿਹਾ ਦਿਲ 'ਚ ਸੋਚਿਆ, ਮੈਂ ਕਿਹਾ, ਬੇਟੇ ਇੰਜ ਹੈ ਗੱਲ, ਮੈਂ ਕਿਹਾ, ਮੈਂ ਫੇਰ ਆਵਾਂਗਾ, ਅੱਜ ਮੈਨੂੰ ਕੰਮ ਆ, ਤੇ ਮੈਂ ਫੇਰ ਕਿਸੇ ਦਿਨ ਆ ਜਾਊਂਗਾ।
ਜੀ।
ਜਦੋਂ ਮੈਂ ਉੱਠ ਕੇ ਤੁਰਨ ਲੱਗਾ ਤੇ ਉਹ ਵਿਚਾਰੀ ਕੁੜੀ ਆਖਣ ਲੱਗੀ, ਘਰ ਵਾਲੀ ਉਹਦੇ, ਆਂਹਦੀ, "ਪਾਪਾ ਜੀ, ਤੁਸੀਂ ਚਾਹ ਨਹੀਂ ਸੀ ਪੀਣੀ?" ਤੇ ਮੈਂ ਕਿਹਾ, "ਕੁੜੀਏ, ਤੁਹਾਡੇ ਘਰ ਪ੍ਰਾਹੁਣੇ ਆਪ ਉੱਠ ਕੇ ਬਣਾਉਂਦੇ ਹੁੰਦੇ ਨੇ।"
ਸੋ ਗੱਲਬਾਤ ਦਾ ਸਿਲਸਿਲਾ ਲਗਾਤਾਰ ਜਿਹੜਾ ਵਾ ਪਦਮ ਸ਼੍ਰੀ ਪੂਰਨ ਚੰਦ ਵਡਾਲੀ ਜੀ ਨਾਲ ਸਾਡਾ ਜਾਰੀ ਆ। ਗੁਰਦਾਸਪੁਰੀਆਂ ਨੂੰ ਲੈ ਕੇ ਕੋਈ ਕਿੱਸਾ, ਕੋਈ ਗੱਲਬਾਤ ਮਜ਼ੇਦਾਰ ਕਰਨਾ ਚਾਹੁੰਦੇ ਹੋਵੋ ਗੁਰਦਾਸਪੁਰੀਆਂ ਦੇ ਸੁਭਾਅ ਨੂੰ ਲੈ ਕੇ, ਕਿਉਂਕਿ ਅੱਜ ਤੁਸੀਂ ਧਾਰੀਵਾਲ ਜਿਹੜਾ ਵਾ ਇੱਕ ਕਿਸਮ ਦੇ ਗੁਰਦਾਸਪੁਰ ਦੇ ਵਿੱਚ ਹੀ ਬੈਠੇ ਹੋਏ ਹੋ। ਕੋਈ ਗੁਰਦਾਸਪੁਰੀਆਂ ਦੀ ਕੋਈ ਖਾਸ ਕੋਈ ਨਿਸ਼ਾਨੀ, ਕੋਈ ਯਾਦ ਪਾਪਾ ਜੀ ਤੁਹਾਡੀ ਜ਼ਿੰਦਗੀ ਹੋਵੇ, ਉਹ ਜ਼ਰੂਰ ਸਾਂਝੀ ਕਰ ਦਿਓ।
ਦੇਖੋ ਨਾ, ਵਾਰਸ ਨੇ ਹੀਰ 'ਚ ਲਿਖਿਆ, ਸੱਪ ਸ਼ੇਰ ਫਕੀਰ ਦਾ ਦੇਸ ਕਿਹੜਾ, ਜਿੱਥੇ ਰਾਤ ਪੈਂਦੀ ਉੱਥੇ ਕੱਟਦੇ ਜੀ। ਅਸੀਂ ਤੇ ਹਰ ਜਗ੍ਹਾ ਤੇ ਜਾਂਦੇ ਆਂ, ਹਰ ਜਗ੍ਹਾ ਤੇ ਮਿਲਦੇ ਨੇਂ ਜਿਹੜੇ ਜੀ ਤੁਹਾਡੇ ਵਾਂਗ ਮਿਲਦੇ ਨੇਂ, ਪਰੇਮ ਪਿਆਰ ਸਾਡੇ ਨਾਲ ਕਰਦੇ ਨੇਂ, ਤੇ ਸਾਨੂੰ ਬੜਾ ਆਨੰਦ ਆਉਂਦਾ ਵੀ ਕੀ ਕਿ ਬਹੁਤ ਵਧੀਆ ਨੇਂ। ਤੇ ਤਾਂ ਕਦੇ ਕਦੇ ਮੈਨੂੰ ਪੰਡਤ ਤੁਲਸੀ ਜੀ ਦੀ ਵੀ ਇੱਕ ਬਾਤ ਯਾਦ ਆਉਂਦੀ ਆ। ਪੰਡਤ ਜੀ, ਇੱਕ ਗੱਲ ਯਾਦ ਆਉਂਦੀ ਆ।
ਹਾਂ ਜੀ, ਹਾਂ ਜੀ।
ਜੋ ਆਵਤ ਕੋ ਆਦਰ ਕਰੇ, ਚਲਤ ਨਿਮਾਵੇ ਸੀਸ, ਤੁਲਸੀ ਐਸੇ ਮੀਤ ਕੋ ਮਿਲੀਏ ਵਿਸਵਾ ਵੀਸ। ਆਏ ਦੀ ਆਦਰ ਭਾਵ ਕਰਦਾ, ਖੁਸ਼ ਕਰਦਾ।
ਜੀ, ਜੀ।
ਤੇ ਨਾਲ ਹੀ ਉਹ ਕਹਿੰਦੇ ਸੀ, ਜੋ ਆਵਤ ਕੋ ਆਦਰ ਨਾ ਕਰੇ, ਚਲਤ ਨਾ ਪੂਛੇ ਬਾਤ, ਤੁਲਸੀ ਐਸੇ ਮੀਤ ਕੋ ਸਿਰ ਮੇ ਡਾਰੋ ਖਾਕ।
ਕਿਆ
ਕਿਉਂਕਿ ਤੁਸੀਂ ਆਉਂਦੇ ਨੇ, ਸਾਡਾ ਬੜਾ ਪ੍ਰੇਮ ਪਿਆਰ ਕਰਦੇ ਹੋ।
ਜੀ, ਜੀ।
ਤੇ ਬੜੀਆਂ ਗੱਲਾਂ ਤੁਸਾਂ ਜਿੰਨੀਆਂ ਪੁੱਛੀਆਂ ਨੇਂ, ਤੇ ਮੈਂ ਦਿੱਤੀਆਂ ਦੱਸ।
ਜੀ।
ਤੇ ਇੱਕ ਗੱਲ ਮੈਂ ਕਰਨ ਲੱਗਾ, ਤੁਸਾਂ ਤੇ ਬੜਾ ਹਿਸਾਬ ਨਾਲ ਪੁੱਛੀਆਂ ਉਨੀਆਂ ਕੁ। ਇੱਕ ਚੰਡੀਗੜ੍ਹ ਮੈਨੂੰ ਨਾ ਪੱਤਰਕਾਰ ਉਹ ਆ ਗਿਆ ਤੇ ਬੜੀਆਂ ਗੱਲਾਂ ਪੁੱਛੇ।
ਜੀ ਪਾਪਾ ਜੀ।
ਉਹਨੇ ਬੜੀਆਂ ਗੱਲਾਂ ਮੈਨੂੰ ਪੁੱਛੀਆਂ।
ਜੀ।
ਇੱਕ ਗੱਲ ਮੈਨੂੰ ਘੜੀ ਮੁੜੀ ਪੁੱਛੇ।
ਜੀ।
ਮੈਨੂੰ ਆਂਹਦਾ ਵੀ ਇਹ ਦੱਸੋ ਵੀ ਉਹ ਜਿਹੜਾ ਦਲੇਰ ਮਹਿੰਦੀ ਸੀ, ਉਹਨੇ ਕੋਈ ਕਬੂਤਰਬਾਜ਼ੀ ਕੀਤੀ ਸੀ?
ਹਾਂ ਜੀ।
ਸਾਨੂੰ ਹੁਣ ਜਾਣੇ ਜੁੱਤੀ, ਮੈਂ ਤੇ ਅਸੀਂ ਕਿਹੜੇ ਪੜ੍ਹੇ ਨਾ ਪੜ੍ਹਨਾ, ਮੈਂ ਪੜ੍ਹਿਆ ਵੀ ਨਹੀਂ, ਸਕੂਲ ਵੀ ਨਹੀਂ ਗਏ।
ਜੀ।
ਤੇ ਕਿਹਨੂੰ ਆਂਹਦੇ ਕਬੂਤਰਬਾਜ਼ੀ?
ਜੀ।
ਮੈਂ ਕਿਹਾ ਜੀ ਕੀ ਕਬੂਤਰਬਾਜ਼ੀ, ਮੈਨੂੰ ਨਹੀਂ ਇਸ ਗੱਲ ਦਾ ਪਤਾ। ਮੈਂ ਕਿਹਾ ਉਹ ਤਾਂ ਨਹੀਂ ਕਰਦਾ, ਮੈਂ ਕਿਹਾ ਉਹਦਾ ਮੈਨੂੰ ਪਤਾ ਨਹੀਂ ਗਾ, ਮੇਰਾ ਪਿਓ ਕਰਦਾ ਹੁੰਦਾ ਕਬੂਤਰਬਾਜ਼ੀ। <laughs> ਕਬੂਤਰ।
ਜੀ, ਜੀ।
ਉਹ ਆਂਹਦੇ ਕੀ? ਮੈਂ ਕਿਹਾ ਉਸ ਰਫਲ ਵੀ ਰੱਖੀ ਸੀ, ਉਹ ਕਬੂਤਰ ਵੀ ਮਾਰਦੇ ਤੇ ਕੁੱਤੇ ਵੀ ਸ਼ਿਕਾਰੀ ਸਨ, ਉਹ ਸ਼ਿਕਾਰ ਵੀ ਖੇਡਦੇ, ਉਹ ਕਰਦੇ ਸੀ। ਆਂਹਦਾ ਉਹ ਨਹੀਂ ਮੈਂ ਪੁੱਛਦਾ ਤੁਹਾਨੂੰ।
ਅੱਛਾ ਜੀ।
ਉਹ ਕਰਦਾ ਸੀ। ਮੈਂ ਕਿਹਾ ਉਹ ਚੰਗਾ ਭਲਾ ਬੰਦਾ ਈ ਯਾਰ, ਇਹਨੂੰ ਕਹਿੰਦੇ ਵੀ ਉਹ ਕੰਮ ਨਹੀਂ, ਉਹ ਨਹੀਂ ਕਰਦਾ, ਇਹੋ ਜਿਹਾ ਕੰਮ ਕਿ ਨਹੀਂ ਕਰਦੇ।
ਜੀ।
ਕਿ ਮੈਨੂੰ ਉਹਦੇ ਬਾਰੇ ਮੈਂ ਜੇ ਹੁੰਦਾ ਮੈਂ ਤੈਨੂੰ ਦੱਸਦਾ। ਆਂਹਦਾ ਨਹੀਂ, ਤੁਸੀਂ ਦੱਸਦੇ ਨਹੀਂ ਗੇ, ਦੱਸਦੇ ਨਹੀਂ ਗੇ। ਉਹਨੇ ਪੰਜ ਸੱਤ ਵਾਰੀ ਮੈਨੂੰ ਪੁੱਛਿਆ ਤੇ ਮੈਂ ਨਾਂਹ ਹੀ ਕੀਤੀ ਉਹਨੂੰ।
ਜੀ।
ਮੈਂ ਕਿਹਾ ਨਹੀਂ ਬਈ, ਮੈਂ ਕਿੱਦਾਂ ਕਹਿ ਦੇਵਾਂ ਵੀ ਕਰਦਾ ਸੀ। ਉਹ ਫੇਰ ਨਾ ਇੱਥੇ ਬੰਦ ਤੇ ਹੋ ਗਿਆ।
ਜੀ।
ਮੈਨੂੰ ਕਹਿੰਦਾ ਫਿਰ ਇੱਕ ਗੱਲ ਤੁਹਾਨੂੰ ਹੋਰ ਪੁੱਛਣੀ ਮੈਂ।
ਜੀ।
ਮੈਂ ਕਿਹਾ ਪੁੱਛ। ਆਂਹਦਾ ਤੁਸੀਂ ਹਰਦਮ ਖੁਸ਼ ਹੀ ਰਹਿੰਦੇ ਹੋ,
ਹਾਂ।
ਹੱਸਦੇ ਰਹਿੰਦੇ ਹੋ, ਖੁਸ਼ ਰਹਿੰਦੇ ਹੋ, ਤੁਹਾਨੂੰ ਗੁੱਸਾ ਵੀ ਆਉਂਦਾ? ਮੈਨੂੰ ਆਂਹਦਾ ਤੁਹਾਨੂੰ ਗੁੱਸਾ ਵੀ ਆਉਂਦਾ?
ਜੀ।
ਮੈਂ ਕਿਹਾ ਆਉਂਦਾ, ਇੱਕ ਗੱਲ ਤੇ ਮੈਨੂੰ ਆਉਂਦਾ ਗੁੱਸਾ।
ਜੀ।
ਆਂਹਦਾ ਉਹ ਕਿਹੜੀ ਤੇ? ਮੈਂ ਕਿਹਾ ਜਿਹੜਾ ਘੜੀ ਮੈਨੂੰ ਇੱਕੋ ਹੀ ਗੱਲ ਪੁੱਛੀ ਜਾਵੇ। ਮੈਂ ਕਿਹਾ ਉਹਦੇ ਤੇ ਆਉਂਦਾ ਮੈਨੂੰ, ਜਿਹੜਾ ਘੜੀ ਮੁੜੀ ਇੱਕੋ ਹੀ ਗੱਲ ਮੈਨੂੰ ਪੁੱਛੇ। ਉਹ ਦਿਨ ਜਾਵੇ ਮੈਨੂੰ 2 ਨਾ 5 ਮਹੀਨੇ ਤੋਂ ਫੇਰ ਮਿਲਿਆ, ਫੇਰ ਨਹੀਂ ਆਂਹਦਾ, ਅੱਜ ਨਹੀਂ ਮੈਂ ਤੈਨੂੰ ਘੜੀ ਮੁੜੀ ਪੁੱਛਣੀ।
ਸੋ
ਤੁਸੀਂ ਹਿਸਾਬ ਨਾਲ ਪੁੱਛਿਆ ਨਹੀਂ, ਉਹਨੀ ਗੱਲ ਪੁੱਛੀ।
ਠੀਕ ਹੈ।
ਆਹ ਵਧੀਆ, ਆਹ ਮੈਨੂੰ ਚੰਗੀਆਂ ਲੱਗੀਆਂ।
ਸੋ ਗੱਲਬਾਤ ਲਈ ਬਹੁਤ ਬਹੁਤ ਧੰਨਵਾਦ। ਇਹ ਨੇ ਪਦਮ ਸ਼੍ਰੀ ਪੂਰਨ ਚੰਦ ਵਡਾਲੀ ਜੀ, ਜਿਨ੍ਹਾਂ ਦਾ ਬੜਾ ਪਿਆਰਾ ਸੁਭਾਅ ਆ ਔਰ ਬੜੀ ਇੱਕ ਖਾਸ ਸ਼ਖਸੀਅਤ ਨੇ ਸਾਡੇ ਵੱਡੇ ਬ੍ਰਦਰ ਲੱਕੀ ਸੱਭਰਵਾਲ ਜੀ ਧਾਰੀਵਾਲ ਤੋਂ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਅਚਾਨਕ ਸਾਡੀ ਮੁਲਾਕਾਤ ਇਸ ਸਰਦੀ ਦੇ ਮੌਸਮ 'ਚ ਹੋਈ ਆ। 1 ਮਿੰਟ ਲਈ ਮੈਂ ਜ਼ਰੂਰ ਚਾਹਵਾਂਗਾ ਲੱਕੀ ਭਾਜੀ, 1 ਮਿੰਟ ਦੇ ਲਈ ਜਿਹੜਾ ਵਾ ਤੁਸੀਂ ਪਾਪਾ ਜੀ ਦੇ ਆਉਣ ਤੇ ਜਿਹੜਾ ਵਾ ਕੀ ਕਹਿਣਾ ਚਾਹੋਗੇ, 1 ਮਿੰਟ ਦੇ ਲਈ ਬਸ?
ਇਸ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਾਪਾ ਜੀ ਦਾ ਸ਼ੁਕਰਗੁਜ਼ਾਰ ਹਾਂ ਕਿ ਉਹ ਆਪਣੇ ਬੱਚਿਆਂ ਵਾਂਗ ਪਿਆਰ ਦਿੰਦੇ ਨੇ। ਤੇ ਜਦੋਂ ਵੀ ਦਿਲੋਂ ਯਾਦ ਕਰੀਏ, ਇਹ ਕੋਈ ਕਹਿ ਲਓ ਦਿਲ ਦੀਆਂ ਦਿਲ ਨੂੰ ਤਾਰਾਂ ਨੇ ਜਾਂ ਕੋਈ ਇਹਨਾਂ ਦਾ ਵਡੱਪਣ ਹੈ ਕਿ ਜਦੋਂ ਵੀ ਇਹਨਾਂ ਨੂੰ ਦਿਲੋਂ ਯਾਦ ਕਰੀਏ, ਇਹ ਮਿਲਣ ਵਾਸਤੇ ਉਚੇਚੇ ਤੌਰ ਤੇ ਆ ਜਾਂਦੇ ਨੇ। ਮੈਂ ਇਸ ਗੱਲ ਦਾ ਵੀ ਸ਼ੁਕਰਗੁਜ਼ਾਰ ਹਾਂ ਕਿ ਲੋਕ ਲਾਈਨ ਲਾ ਕੇ ਇਹਨਾਂ ਨੂੰ ਮਿਲਣ ਲਈ ਤਰਸਦੇ ਨੇ, ਇਹ ਆਪ ਫੋਨ ਕਰਕੇ ਕਹਿ ਦਿੰਦੇ ਨੇ ਕਿ ਅੱਜ ਬਈ ਮੈਂ ਤੁਹਾਡੇ ਕੋਲ ਆ ਕੇ ਚਾਹ ਪੀਣੀ ਆ। ਇਹ ਵਡੱਪਣ ਹੈ ਇਹਨਾਂ ਦਾ, ਇਹਨਾਂ ਦਾ ਪਿਆਰ ਹੈ, ਸਾਨੂੰ ਆਸ਼ੀਰਵਾਦ ਦੇਣ ਆਉਂਦੇ ਨੇ। ਤੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਸਾਨੂੰ ਸਦਾ ਇੱਦਾਂ ਹੀ ਆਸ਼ੀਰਵਾਦ ਦਿੰਦੇ ਰਹਿਣ। ਔਰ ਜਿਸ ਤਰ੍ਹਾਂ ਇਹਨਾਂ ਨੇ ਪੂਰੀ ਹੀ ਸੰਗੀਤ ਜਗਤ ਦੀ ਸੇਵਾ ਕੀਤੀ ਹੈ, ਉਹਦੇ ਤੇ ਕੋਈ ਮੇਰੇ ਕੋਲ ਤੇ ਲਫ਼ਜ਼ ਵੀ ਨਹੀਂ ਹੈਗੇ, ਨਾ ਹੀ ਮੈਂ ਉਹਦੇ ਲਈ ਕੋਈ ਇਹਨਾਂ ਨੂੰ ਕੋਈ ਅਵਾਰਡ ਦੀ ਸ਼ਕਲ 'ਚ ਜਾਂ ਕਿਸੇ ਵੀ ਸ਼ਕਲ 'ਚ ਕੋਈ ਇਹਨਾਂ ਦਾ ਮੈਂ ਧੰਨਵਾਦ ਕਰ ਸਕਦਾ ਹਾਂ। ਤੇ ਦੁਨੀਆ ਭਰ 'ਚ ਹੀ ਇਹਨਾਂ ਦੇ ਸ਼ਾਗਿਰਦ ਨੇ, ਪਰ ਇਹਨਾਂ ਦਾ ਫੇਰ ਧੰਨਵਾਦ ਆ ਮੇਰੇ ਵੱਲੋਂ, ਮੇਰੇ ਸਾਰੇ ਪਰਿਵਾਰ ਵੱਲੋਂ ਕਿ ਇਹ ਆਪਣਾ ਬੱਚਾ ਸਮਝ ਕੇ ਮੈਨੂੰ ਆਸ਼ੀਰਵਾਦ ਦੇਣ ਲਈ ਪਹੁੰਚਦੇ ਨੇ ਜਦੋਂ ਇਹਨਾਂ ਦਾ ਦਿਲ ਕਰਦਾ ਹੈ ਜੀ। ਧੰਨਵਾਦ ਜੀ।
ਸੋ ਇਹ ਨੇ ਪੂਰਨ ਚੰਦ ਵਡਾਲੀ ਜੀ, ਪਿਆਰ ਨਾਲ ਸਾਰੇ ਅਸੀਂ ਇਹਨਾਂ ਨੂੰ ਪਾਪਾ ਜੀ ਕਹਿੰਦੇ ਆਂ ਔਰ ਬਹੁਤ ਖੁਸ਼ ਮਿਜ਼ਾਜ ਨੇ ਔਰ ਹਸਾ ਹਸਾ ਕੇ ਗੱਲਬਾਤ ਦੇ ਰਾਹੀਂ ਜਿਹੜਾ ਵਾ ਇਹਨਾਂ ਨੇ ਬੜੇ ਆਪਣੇ ਜੀਵਨ ਦੇ ਤਜਰਬੇ ਦੱਸੇ ਆ। ਸੋ ਲਗਾਤਾਰ ਖਬਰਾਂ ਦੇ ਲਈ ਤੁਸੀਂ ਬਣੇ ਰਹਵੋ Express news net ਦੇ ਨਾਲ। ਧਾਰੀਵਾਲ ਤੋਂ ਮੈਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।